ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਸਤਰਕ, ਬਾਜ਼ਾਰ ਦੇ ਵਿੱਚ ਹੂਟਰ ਵੱਜ ਰਹੇ ਨੇ ਪ੍ਰਸ਼ਾਸਨ ਵੱਲੋਂ। ਦੇਖ ਸਕਦੇ ਹੋ ਤੁਸੀਂ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਚੌਂਕ 'ਚ ਖੜੇ ਆ। 100% ਬਾਜ਼ਾਰ ਬੰਦ ਹੈ, ਮੁਲਾਜ਼ਮ ਆਪਣੀ ਡਿਊਟੀ ਤੇ ਤਾਇਨਾਤ ਨੇ। ਲਾਈਵ ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੇ ਮੇਨ ਸੁੰਦਰੀਕਰਨ ਦੀਆਂ, ਜਿੱਥੇ SHO Gurpreet Singh, DSP Manjeet Singh Aulakh ਵੱਲੋਂ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਲਗਾਈ ਗਈ ਹੈ ਕਿ ਰਾਤ ਨੂੰ ਹੂਟਰਬਾਜ਼ੀ ਸ਼ਹਿਰ ਵਿੱਚ ਕਰਨੀ ਹੈ। ਜਸਵਿੰਦਰ ਸਿੰਘ ਜੀ, ਤੁਸੀਂ ਡਿਊਟੀ ਤੇ ਖੜੇ ਆ ਤੇ ਸ਼ਹਿਰ ਵਾਸੀ, ਤੁਸੀਂ ਬਾਜ਼ਾਰ ਪੂਰਾ ਬੰਦ ਹੈ ਜੀ?
ਬਾਜ਼ਾਰ ਬਿਲਕੁਲ ਬੰਦ ਹੈ। ਕੋਈ ਨਾ ਕੋਈ ਥੋੜੀ ਬਹੁਤੀ ਜਿਹੜੀ ਦੁਕਾਨ ਖੁੱਲੀ ਸੀਗੀ, ਉਹ ਬੰਦ ਕਰਵਾਤੀ ਹੈ।
ਬੰਦ ਕਰਵਾ ਦਿੱਤੀ।
ਹਾਂ, ਲਾਈਟਾਂ ਬੰਦ ਹੈ ਸਾਰੇ ਸ਼ਹਿਰ ਦੀਆਂ।
ਜੀ।
ਕਿਸੇ ਨੇ ਕੋਈ ਆਪਣਾ ਇਨਵਰਟਰ ਨਹੀਂ ਚਲਾਇਆ ਹੋਇਆ।
ਜੀ।
ਕਿਸੇ ਨੇ ਕੋਈ ਲਾਈਟ ਨਹੀਂ ਚਲਾਈ, ਸਾਰੀਆਂ ਬਿਲਕੁਲ ਬੰਦ ਨੇ, ਟੋਟਲੀ ਬੰਦ ਨੇ।
ਸਾਰੇ ਲੋਕਾਂ ਨੇ ਪ੍ਰਸ਼ਾਸਨ, ਪੁਲਿਸ ਦਾ ਪੂਰਾ ਸਹਿਯੋਗ ਦਿੱਤਾ ਹੈ ਜੀ।
ਬਿਲਕੁਲ ਸਹਿਯੋਗ ਦੇ ਰਹੇ ਜੀ ਲੋਕੀ।
ਤੇ ਤੁਸੀਂ ਹੁਣ ਇੱਥੇ ਚੌਂਕ 'ਚ ਖੜੇ ਆ, ਬਾਜ਼ਾਰ ਪੂਰੀ ਤਰ੍ਹਾਂ ਤੇ ਘਰਾਂ ਦੀਆਂ ਲਾਈਟਾਂ ਹੀ ਬੰਦ ਨੇ ਜੀ?
ਹਾਂਜੀ, ਬਿਲਕੁਲ ਬੰਦ ਹੈ ਜੀ, ਅਸੀਂ ਗੇੜਾ ਮਾਰ ਕੇ ਆਏ ਆ, ਸਾਰੇ ਬੰਦ ਹੈ ਜੀ।
ਸਾਰੇ ਬੰਦ। ਤੇ ਰਾਤ ਨੂੰ ਦੇਖੋ, ਚੋਰ ਦਾ ਇਹਦਾ ਕੋਈ ਬੈਨੀਫਿਟ ਰਹੇ, ਰਾਤ ਦੀ ਕੀ ਡਿਊਟੀ ਹੈ ਜੀ?
ਨਹੀਂ ਨਹੀਂ, ਇਹ ਪਿੰਡਾਂ ਵਿੱਚ ਅਸੀਂ ਪਹਿਲਾਂ ਹੀ ਅਨਾਉਂਸ ਕਰਵਾਤੀਆਂ ਜੀ ਅੱਜ ਕਿ ਚਾਰ ਚਾਰ ਪੰਜ ਪੰਜ ਲੜਕੇ ਆ, ਜਿਹੜੇ ਨੌਜਵਾਨ ਲੜਕੇ ਆ, ਉਹ ਪਹਿਰੇ ਦੇਣ ਪਿੰਡਾਂ ਵਿੱਚ, ਤਾਂ ਕਿ ਕੋਈ ਐਦਾਂ ਦੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ, ਕੋਈ ਚੋਰੀ ਹੋ ਜਾਵੇ।
ਜੀ।
SHO ਸਾਹਿਬ ਦੀਆਂ ਹਦਾਇਤਾਂ ਸੀਗੀਆਂ ਉਹਦੇ ਆਧਾਰ ਤੇ ਅਸੀਂ ਸਾਰੇ ਅਨਾਉਂਸ ਕਰਾ ਕੇ ਆਏ ਹਾਂ ਪਿੰਡਾਂ ਵਿੱਚ ਜੀ।
ਜੀ। ਪਿੰਡਾਂ 'ਚ ਕਲਾਸ ਵੀ ਰਾਤ ਨੂੰ ਤੁਸੀਂ ਵੀ ਸ਼ਹਿਰ 'ਚ ਹੂਟਰਬਾਜ਼ੀ ਚੱਲਦੀ ਰਹੂਗੀ ਜੀ?
ਹਾਂਜੀ ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ।
ਠੀਕ ਹੈ।
ਜਾਵਾਂਗੇ, ਹਾਂ, ਡਿਊਟੀ ਕਰਾਂਗੇ ਜੀ ਰਾਤ।
ਠੀਕ ਹੈ ਜੀ। ਇਹ ਸਨ ਥਾਣੇਦਾਰ ਸਰਦਾਰ ਜਸਵਿੰਦਰ ਸਿੰਘ ਜੀ। ਤੇ ਤੁਸੀਂ ਹੂਟਰਬਾਜ਼ੀ ਦੀਆਂ ਗੱਡੀਆਂ ਦੇਖ ਵੀ ਚੁੱਕੇ ਆ। ਪੂਰੀ ਪੁਲਿਸ ਪਾਰਟੀ ਦੀ ਟੀਮ ਕਤਲਗੜ੍ਹ ਸਾਹਿਬ ਚੌਂਕ ਦੇ ਵਿੱਚ, ਬਾਜ਼ਾਰ ਦੇ ਵਿੱਚ ਜੇ ਕਿਸੇ ਦੀ ਦੁਕਾਨ ਦੇ ਅੱਗੇ ਲਾਈਟ ਜਗਦੀ ਆ ਤਾਂ ਹੂਟਰ ਮਾਰ ਕੇ ਉਹਦੀ ਬੰਦ ਕਰਾ ਰਹੇ ਨੇ। ਤੇ ਲੋਕ 100% ਬਾਜ਼ਾਰ ਆ ਜੋ ਪੂਰੀ ਤਰ੍ਹਾਂ ਬੰਦ ਹੋ ਚੁੱਕਿਆ। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੀਆਂ ਲਾਈਟਾਂ ਵੀ ਜੋ ਪੂਰੀ ਤਰ੍ਹਾਂ ਬੰਦ ਨੇ। ਪੁਲਿਸ ਡਿਊਟੀ ਚੌਂਕ 'ਚ ਖੜੀ ਹੈ ਤੇ ਉਹਨਾਂ ਨੇ ਦੱਸਿਆ ਹੈ ਕਿ ਸਹਿਯੋਗ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਚੱਲ ਰਿਹਾ ਹੈ। ਤੇ ਤਸਵੀਰਾਂ ਬਾਜ਼ਾਰ ਸ੍ਰੀ ਚਮਕੌਰ ਸਾਹਿਬ ਦੀਆਂ ਤੇ SHO Chamkaur Sahib ਵੀ ਇਸ ਸਮੇਂ ਥਾਣੇ ਤੋਂ ਨਿਕਲੇ ਨੇ ਤੇ ਜਿਨ੍ਹਾਂ ਵੱਲੋਂ ਡਿਊਟੀ ਦਿੱਤੀ ਜਾ ਰਹੀ ਹੈ ਤੇ ਸਮੇਂ-ਸਮੇਂ ਤੇ ਸਹਿਯੋਗ ਕੀਤਾ ਜਾ ਰਿਹਾ ਹੈ। ਤੇ ਪੁਲਿਸ ਦੀ ਇੱਕ ਹੋਰ ਗੱਡੀ ਚਮਕੌਰ ਸਾਹਿਬ ਥਾਣੇ ਤੋਂ ਨਿਕਲ ਕੇ ਸ਼ਹਿਰ ਦੇ ਵਿੱਚ ਜਾ ਰਹੀ ਹੈ, ਤਾਂ ਜੋ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਚੋਰ ਵਗੈਰਾ ਜਾਂ ਕੋਈ ਇਸ ਦਾ ਉਹ ਲੈ ਨਾ ਸਕੇ। ਲਾਈਵ ਤਸਵੀਰਾਂ ਪੁਲਿਸ ਪ੍ਰਸ਼ਾਸਨ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੀਆਂ ਤਸਵੀਰਾਂ। ਹੂਟਿੰਗ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ।
ਬਾਜ਼ਾਰ 100% ਬੰਦ ਹੈ, ਪੂਰਾ ਸ਼ਹਿਰ, ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ। ਅਨਾਉਂਸਮੈਂਟ ਕਰਿਓ। ਹੈਲੋ, ਕਰਿਓ ਅਨਾਉਂਸਮੈਂਟ, ਕਰੋ ਅਨਾਉਂਸਮੈਂਟ, ਕਰੋ ਅਨਾਉਂਸਮੈਂਟ।
ਤੇ ਬਲੈਕ ਆਊਟ ਰਹੇਗਾ। ਕੋਈ ਵੀ ਵਿਅਕਤੀ ਕਿਸੇ ਤਰ੍ਹਾਂ ਦੀ ਲਾਈਟ ਨਾ ਬਾਲੇ ਤੇ ਰਾਤ ਸਮੇਂ ਆਪਣੇ ਆਪਣੇ ਮੁਹੱਲੇ ਵਿੱਚ ਨਿਗਰਾਨੀ ਰੱਖਣ ਤਾਂ ਜੋ ਕੋਈ
ਮਾਈਕ ਘੱਟ ਚੱਲਦਾ ਹੈ। ਤਸਵੀਰਾਂ ਬਾਜ਼ਾਰ ਦੀਆਂ, ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਸਤਰਕ ਹੈ। ਚਮਕੌਰ ਸਾਹਿਬ ਮੇਨ ਸ਼ਹਿਰ ਬਾਜ਼ਾਰ ਦੀਆਂ ਤੁਹਾਨੂੰ ਤਸਵੀਰਾਂ। ਛੱਤ ਤੇ ਜਾਣਾ ਹੈ, ਸ਼ਹਿਰ ਦਿਖਾਉਣਾ ਉੱਪਰ ਤੁਹਾਨੂੰ। ਨਗਰ ਕੌਂਸਲ ਦੇ ਜੋ ਦਫ਼ਤਰ ਦੇ ਉੱਤੇ ਜਾ ਕੇ ਤੁਹਾਨੂੰ ਸ਼ਹਿਰ ਦੇ ਉੱਪਰ ਦਾ ਉਹ ਵੀ ਦਿਖਾਵਾਂਗੇ। ਤੇ ਪੁਲਿਸ ਸਟੇਸ਼ਨ, ਬਿਜਲੀ ਵਿਭਾਗ, ਹਰ ਦਫ਼ਤਰ ਦੇ ਵਿੱਚ ਲਾਈਟ ਭਾਵੇਂ ਜਾ ਚੁੱਕੀ ਹੈ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਦੀਆਂ ਵੀ ਰਾਤ ਨੂੰ ਡਿਊਟੀਆਂ ਲੱਗੀਆਂ ਹੋਈਆਂ। ਹਾਂਜੀ, ਲੱਗੀਆਂ ਹੋਈਆਂ ਗੁਰਪ੍ਰੀਤ ਜੀ, ਖੜ੍ਹੇ ਆ ਡਿਊਟੀ ਪਰ?
ਬਿਲਕੁਲ ਜੀ।
ਕੀ ਕੀ ਪ੍ਰਸ਼ਾਸਨ ਦੀਆਂ ਹਦਾਇਤਾਂ ਜੀ?
ਪ੍ਰਸ਼ਾਸਨ ਦੀਆਂ ਹਦਾਇਤਾਂ 8 ਤੋਂ 10 ਤੱਕ ਬਲੈਕ ਆਊਟ।
ਜੀ।
ਬਲੈਕ ਆਊਟ ਤੇ 10 ਤੋਂ ਲੈ ਕੇ ਸਵੇਰੇ 6 ਵਜੇ ਤੱਕ self black out.
ਜੀ। Self black out ਜੀ। ਓਕੇ ਜੀ। ਨਗਰ ਕੌਂਸਲ ਵੱਲੋਂ ਅਨਾਉਂਸਮੈਂਟ ਕਰਾਈ ਗਈ ਹੈ ਨਾ ਜੀ? ਠੀਕ ਹੈ ਜੀ। ਇਹ ਸਨ ਨਗਰ ਕੌਂਸਲ ਦੇ ਸਤਨਾਮ ਸਿੰਘ, ਇੰਸਪੈਕਟਰ ਡਿਸਪੈਂਸਰੀ, ਇਹ ਵੀ ਇੱਥੇ ਹਾਜ਼ਰ ਨੇ, ਰਾਤ ਦੀ ਡਿਊਟੀ ਦੇ ਰਹੇ ਨੇ। ਤੇ ਨਗਰ ਕੌਂਸਲ ਦੇ ਇਹ ਪੁਲਿਸ ਸਟੇਸ਼ਨ ਰੋਡ ਦੀਆਂ ਤਸਵੀਰਾਂ ਨੇ, ਥਾਣੇ ਦੀਆਂ ਲਾਈਟਾਂ, ਹਰ ਤਰ੍ਹਾਂ ਦੀਆਂ, ਜਿੱਥੇ ਵੀ ਪ੍ਰਸ਼ਾਸਨ ਵੱਲੋਂ ਜੋ ਵੀ ਕਿਹਾ ਗਿਆ, ਲੋਕਾਂ ਨੇ ਉਸੇ ਹਿਸਾਬ ਨਾਲ ਪ੍ਰਸ਼ਾਸਨ ਦਾ ਸਹਿਯੋਗ ਕੀਤਾ, ਭਾਵੇਂ ਕਿ ਹੁਣ ਲਾਈਟ ਜਾ ਚੁੱਕੀ ਹੈ। ਤੇ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਛੱਤ ਤੋਂ ਜਾ ਕੇ। ਤੇ ਨਗਰ ਕੌਂਸਲ ਦਾ ਇਹ ਦਫ਼ਤਰ ਹੈ, ਉੱਥੇ ਵੀ ਲਾਈਟ ਬੰਦ ਹੈ। ਧਿਆਨ ਗੈਲ ਬਾਈ।
ਦੇਖ ਸਕਦੇ ਹੋ, ਅਸੀਂ ਨਗਰ ਕੌਂਸਲ ਸ੍ਰੀ ਚਮਕੌਰ ਸਾਹਿਬ ਦੇ ਤੀਜੀ ਮੰਜ਼ਿਲ ਤੇ ਚੜ੍ਹ ਕੇ ਤੁਹਾਨੂੰ ਸ਼ਹਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। 100% ਬਿਲਕੁਲ ਬੰਦ ਹੈ ਬਾਜ਼ਾਰ, ਟੋਟਲ ਬੰਦ ਹੈ ਤੇ ਲਾਈਟ ਵੀ ਭਾਵੇਂ ਗਈ ਵੀ ਹੈ, 90% ਲੋਕਾਂ ਕੋਲ ਇਨਵਰਟਰ ਦੀ ਸੁਵਿਧਾ ਹੈ, ਪਰੰਤੂ ਬਾਹਰ ਦੀਆਂ ਲਾਈਟਾਂ, ਅੰਦਰ ਦੀਆਂ ਲਾਈਟਾਂ ਵੀ ਹੁਣ ਨਹੀਂ ਦਿਖਾਈ ਦੇ ਰਹੀਆਂ। ਨਾਲ ਪੁਲਿਸ ਸਟੇਸ਼ਨ, ਸਾਹਮਣੇ ਖਾਲਸਾ ਸਕੂਲ, ਕਿਸੇ ਤਰ੍ਹਾਂ ਦੀ ਕੋਈ ਵੀ ਲਾਈਟ ਕਿਤੇ ਵੀ ਨਹੀਂ ਜਗ ਰਹੀ। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਸੁਖਾਸਣ ਹੋ ਰਿਹਾ ਹੈ, ਇਸ ਲਈ ਸਿਰਫ ਅੰਦਰ ਦੀ ਲਾਈਟ ਜਗੀ ਹੋਈ ਹੈ ਤੇ ਬਾਕੀ ਲਾਈਟਾਂ ਬਾਹਰ ਦੀਆਂ ਪੂਰੀ ਤਰ੍ਹਾਂ ਬੰਦ ਨੇ। ਤਸਵੀਰਾਂ Daily news ਸ੍ਰੀ ਚਮਕੌਰ ਸਾਹਿਬ ਤੋਂ ਤੁਹਾਨੂੰ ਪਲ ਪਲ ਦੀ ਜਾਣਕਾਰੀ। ਪੁਲਿਸ ਸਟੇਸ਼ਨ ਦੀਆਂ ਤਸਵੀਰਾਂ, ਲਾਈਟਾਂ ਬੰਦ, 100% ਬਾਜ਼ਾਰ ਬੰਦ ਤੇ ਸ਼ਹਿਰ ਨਿਵਾਸੀਆਂ ਵੱਲੋਂ 7:30 ਵਜੇ ਤੋਂ ਹੀ ਲਾਈਟਾਂ ਜੋ ਕਿ ਬੰਦ ਕਰਨੀਆਂ ਸ਼ੁਰੂ ਕਰ ਦਿੱਤੀਆਂ। ਦੁਕਾਨਾਂ ਬੰਦ ਹੋ ਗਈਆਂ ਸੀ ਤੇ ਬਾਹਰ ਦੀ ਲਾਈਟ ਕਿਤੇ ਵੀ ਨਹੀਂ ਜਗ ਰਹੀ। ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਤੱਕ ਕਿਤੇ ਵੀ ਚਾਨਣ ਦਾ ਨਹੀਂ ਦਿਖਾ ਰਿਹਾ। ਡਿਪਟੀ ਕਮਿਸ਼ਨਰ ਰੂਪਨਗਰ ਦੀਆਂ ਦਿੱਤੀਆਂ ਹਦਾਇਤਾਂ ਅਨੁਸਾਰ ਐਸਐਚਓ ਚਮਕੌਰ ਸਾਹਿਬ ਦੀਆਂ ਤਿੰਨ ਟੀਮਾਂ ਪੁਲਿਸ ਪਾਰਟੀ ਦੀਆਂ ਗੱਡੀਆਂ ਲੈ ਕੇ ਹੂਟਿੰਗ ਕਰਦੀ ਹੋਈ ਪੂਰੇ ਬਾਜ਼ਾਰ ਵਿੱਚ ਘੁੰਮ ਰਹੀ ਹੈ ਤੇ ਚੌਂਕੀ ਇੰਚਾਰਜ ਬੇਲਾ ਤੇ ਡੱਲਾ, ਉਹ ਵੀ ਆਪਣੇ ਇਲਾਕੇ ਦੇ ਵਿੱਚ ਹੂਟਿੰਗ ਕਰਕੇ, ਤਾਂ ਜੋ ਇਸ ਤਰ੍ਹਾਂ ਦੇ ਬੰਦ ਦੇ ਵਿੱਚ ਕੋਈ ਲੁਟੇਰਾ, ਚੋਰ ਜਾਂ ਕਿਸੇ ਤਰ੍ਹਾਂ ਦਾ ਕੋਈ ਜਿਹਨੇ ਚੋਰੀ ਵਗੈਰਾ ਕਿਸੇ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਨਾ ਦੇ ਸਕੇ, ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਉਸ ਨੂੰ ਰੋਕਣ ਦੇ ਲਈ ਹੂਟਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਤੱਕ ਸਾਰੀਆਂ ਲਾਈਟਾਂ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਨਹੀਂ ਚੱਲ ਰਹੀਆਂ। 100% ਬਲੈਕ ਆਊਟ ਘੋਸ਼ਿਤ ਕੀਤਾ ਹੋਇਆ ਸ਼ਹਿਰ ਪੂਰੀ ਤਰ੍ਹਾਂ ਲਾਗੂ। ਦੇਖ ਸਕਦੇ ਹੋ, ਕਾਰ ਚਾਲਕਾਂ ਵੱਲੋਂ ਮੋਬਾਈਲ ਦੀਆਂ ਲਾਈਟਾਂ ਦੇ ਨਾਲ ਹੀ ਜਾਇਆ ਜਾ ਰਿਹਾ, ਉਹਨਾਂ ਵੱਲੋਂ ਲਾਈਟਾਂ ਵੀ ਨਹੀਂ ਜਗਾਈਆਂ ਹੋਈਆਂ। ਤੇ ਪੁਲਿਸ ਪ੍ਰਸ਼ਾਸਨ ਦੇਖ ਸਕਦੇ ਹੋ ਪੂਰੀ ਤਰ੍ਹਾਂ ਹੂਟਿੰਗ ਕਰਦਾ ਹੋਇਆ ਦਿਖਾਈ ਦੇ ਰਿਹਾ, ਸ਼ਹਿਰ ਦੇ ਵਿੱਚ ਘੁੰਮ ਰਿਹਾ। ਕਤਲਗੜ੍ਹ ਸਾਹਿਬ ਚੌਂਕ ਦੇ ਵਿੱਚ ਖੜੇ ਨੇ, ਪੁਲਿਸ ਪ੍ਰਸ਼ਾਸਨ ਦੀ ਡਿਊਟੀ ਲੱਗੀ ਹੋਈ ਹੈ। ਹੂਟਿੰਗ ਚੱਲ ਰਹੀ ਆ। ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੀਆਂ।
ਅਨਾਉਂਸਮੈਂਟਾਂ ਕਰਵਾ ਦਾਂਗੇ ਇਹਨਾਂ ਦੀ। ਗੁਰਦੁਆਰਾ ਸਾਹਿਬ 'ਚ ਹੁੰਦੇ ਆ, ਇੱਕ ਵਾਰ ਇੱਥੇ ਵੀ।
ਅਨਾਉਂਸਮੈਂਟ ਕਰਾਉਣੀ ਚਾਹੀਦੀ ਆ।
ਹੋ ਰਹੀ ਹੈ।
ਆ ਤਾੜੀ ਸਾਹਿਬ ਹੋ ਰਹੀ ਆ।
ਅੱਛਾ, ਸਰੀ ਮਾਜਰੀ ਕਰਵਾਈ ਆ, ਰੈਪਰ ਵੀ ਕਰਵਾਈ ਆ ਅਸੀਂ।
ਰਾਏਪੁਰ ਵੀ ਕਰਾਤੀ। ਓਕੇ। ਨਹੀਂ, ਤੁਹਾਡੀ ਗੱਡੀਆਂ ਨੇ ਸਾਰੇ ਵਾਰਡਾਂ 'ਚ ਕਹਿਤਾ।
ਹਾਂਜੀ ਹਾਂਜੀ।
ਉਹ ਵੀ ਅਨਾਉਂਸਮੈਂਟ ਚੰਗੀ ਹੋਈ ਆ, ਘੰਟਾ ਲਗਾਤਾਰ ਹੋਈ ਆ। ਤੇ ਸੈਲਫ ਬਲੈਕ ਆਊਟ ਆ ਜਿਹੜਾ ਘੋਸ਼ਿਤ ਕਰਿਆ, ਉਹ ਲੋਕਾਂ ਨੂੰ ਆ ਵੀ ਬਾਹਰ ਦੀ ਬਾਅਦ ਚ ਵੀ ਹੁਣ ਕਿਸੇ ਨੇ ਨਹੀਂ ਬਾਲਣੀ।
ਹੁਣ ਤਾਂ ਲਾਈਟ ਹੀ ਨਹੀਂ ਹੈਗੀ।
ਹੁਣ 10 ਵਜੇ ਤੱਕ ਤਾਂ ਲਾਈਟ ਹੀ ਨਹੀਂ ਹੈ। 10 ਵਜੇ ਜੇ ਲਾਈਟ ਆਵੇਗੀ, ਉਸ ਤੋਂ ਬਾਅਦ ਇਹ ਲੋਕ ਦੇਖ ਸਕਦੇ ਹੋ ਤਸਵੀਰਾਂ, ਨਗਰ ਕੌਂਸਲ ਦੇ ਅਧਿਕਾਰੀ ਆਪਣੇ ਆਪਣੇ ਡਿਊਟੀਆਂ ਤੇ ਤਾਇਨਾਤ ਨੇ। ਤਸਵੀਰਾਂ ਤੁਹਾਨੂੰ ਸ਼ਹਿਰ ਦੀਆਂ ਪੂਰੇ ਦੀਆਂ ਦਿਖਾ ਰਹੇ ਹਾਂ। ਪਹਿਲਾਂ ਤੁਹਾਨੂੰ 7:30 ਵਜੇ ਤੋਂ 8 ਵਜੇ, 7:45 ਵਜੇ ਤੱਕ ਵੀ ਦਿਖਾਇਆ ਤੇ ਹੁਣ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਸਾਈਡਾਂ ਤੇ ਅਨਾਉਂਸਮੈਂਟਾਂ ਗੁਰਦੁਆਰਾ ਸਾਹਿਬ 'ਚ ਹੋ ਰਹੀਆਂ, ਉਹ ਵੀ ਸੁਣ ਰਿਹਾ। ਕਿਤੇ ਕਿਤੇ ਲਾਈਟ ਆ ਜੋ ਗੱਡੀਆਂ ਦੀ, ਉਹ ਕੈਮਰੇ 'ਚ ਦਿਖਾਈ ਦੇ ਰਹੀ ਹੈ, ਕੋਈ ਗੱਡੀ ਕੱਢ ਰਿਹਾ ਹੈ, ਕੋਈ ਜਾ ਰਿਹਾ ਹੈ ਘਰਾਂ ਨੂੰ, ਉਸ ਤੇ ਚਾਨਣਾ ਹੈ। ਲਾਈਵ ਤਸਵੀਰਾਂ ਕਰੀਏ ਜੀ। Daily news ਸ੍ਰੀ ਚਮਕੌਰ ਸਾਹਿਬ ਤੋਂ ਤੁਹਾਨੂੰ ਤਸਵੀਰਾਂ ਦਿਖਾਈਆਂ। ਇਸੇ ਤਰ੍ਹਾਂ ਪਲ ਪਲ ਦੀ ਖਬਰ ਤੁਹਾਨੂੰ ਦੇ ਰਹੇ ਹਾਂ। ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਹਾਜ਼ਰ ਹਾਂ ਜੀ।